ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ। ਤੇ ਅੱਜ ਗੱਲ ਕਰਦੇ ਹਾਂ ਆਪਾਂ ਆਪਣੀ ਮਸ਼ੀਨ ਟੋਲੀ ਬਾਰੇ, ਸਪਰੇਅ ਵਾਲੀ ਬਾਰੇ, ਪੈਟਰੋਲ ਇੰਜਣ ਬਾਰੇ। ਆ ਜਾਓ, ਫੁਆਰਾ ਚੈੱਕ ਕਰੋ ਜੀ। ਘੱਟੋ ਘੱਟ 20 ਫੁੱਟ ਮਾਮੂਲੀ ਗੱਲ। ਜੇਕਰ ਬਾਈ ਜੀ ਤੁਸੀਂ ਪੈਟਰੋਲ ਵਾਲੀ ਟੋਲੀ ਲੈਣ ਜਾ ਰਹੇ ਹੋ ਜਾਂ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਦੇਖ ਸਕਦੇ ਹੋ ਆਪਾਂ ਨਵਾਂ ਇੰਜਣ ਰਖਾਇਆ ਇਸ ਤੇ ਟੋਲੀ ਤੇ। ਪਹਿਲਾਂ ਸੀ ਇੰਜਣ ਇਸ ਦੇ ਨਾਲ ਉਸਦੇ ਵਾਲ ਵੂਲ ਲੀਕ ਹੋ ਗਏ ਸੀਗੇ, ਉਹ ਇਸ ਤੋਂ ਬਾਅਦ ਬਦਲਤਾ। 4 ਸੀਜ਼ਨ 4 ਸਾਲ ਚੱਲ ਗਈ ਟੋਲੀ ਇਹ ਲਗਭਗ। ਡੱਬਾ ਹੈ ਜਿਹੜਾ ਬਿਲਕੁਲ ਸਹੀ ਹੈ ਇਸਦਾ। ਤੇ ਇਹ ਇੰਜਣ ਹੈ 70 ਸੀਸੀ ਦਾ। ਇਹ ਛੋਟੇ ਵੀ ਇੰਜਣ ਮਿਲ ਸਕਦੇ ਆ, ਜੇ ਤੁਸੀਂ ਚਾਹੋ ਤਾਂ ਛੋਟੇ ਇੰਜਣ ਵੀ ਰਖਾ ਸਕਦੇ ਹੋ। ਇਹ 70 ਸੀਸੀ ਦਾ ਆਪਾਂ ਨੂੰ ਦੂਜਾ ਵਿੱਚ ਕੱਟ ਕੇ ਤੇ 4200 4000 ਦੇ ਨਜ਼ਦੀਕ ਪਿਆ ਹੈਗਾ। ਤੇ 3500 ਤੋਂ ਸਟਾਰਟ ਹੈ, 3000 3500 ਤੋਂ ਇੰਜਣ ਬਿਲਕੁਲ ਓਕੇ ਦੀ ਰਿਪੋਰਟ ਹੈ। ਜੇਕਰ ਤੁਸੀਂ ਕਿਰਾਏ ਦਾ ਕੰਮ ਕਰਦੇ ਹੋ ਤਾਂ ਤੁਹਾਨੂੰ ਵੱਡਾ ਇੰਜਣ ਰਖਾਉਣ ਦੀ ਜ਼ਰੂਰਤ ਹੈ 70 ਸੀਸੀ। ਤੇ ਇਸ ਦੇ ਪ੍ਰੈਸ਼ਰ ਤੁਹਾਨੂੰ ਦਿਖਾਵਾਂਗੇ ਸਟਾਰਟ ਕਰਕੇ ਜਦੋਂ ਪਾਣੀ ਪਾਇਆ। ਬਹੁਤ ਹੀ ਜ਼ਬਰਦਸਤ ਆਪਣੀ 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 ਖੁਦ ਦੀ ਇੰਜਣ ਹੈ, ਇਹ ਟੋਲੀ ਹੈ ਆਪਣੀ, ਆਪਾਂ ਕਿਰਾਏ 'ਤੇ ਕੰਮ ਕਰਦੇ ਹਾਂ। ਦੇਖ ਸਕਦੇ ਹੋ ਬਿਲਕੁਲ ਓਕੇ ਦੀ ਰਿਪੋਰਟ ਹੈ। ਹੋਰ ਸਾਰਾ ਕੁਛ ਨਾਲ ਹੀ ਸੀਗਾ ਇਸ ਦਾ, ਨਾਲ ਦਾ ਹੀ ਹੈ। 4 ਸਾਲ ਹੋ ਗਏ, ਪਟੇ ਨਵੇਂ ਪਵਾਏ ਸੀਗੇ ਇਸ ਟਾਈਮ। ਹੁਣ ਤੁਹਾਨੂੰ ਦੱਸ ਦਈਏ। ਪੰਪ ਨਾਲ ਦਾ ਸੀਗਾ, ਪਾਣੀ ਵਾਲਾ ਪੰਪ, ਉਹ ਇਸ ਦੇ ਨਾਲ ਦਾ ਹੀ ਹੈ, ਬਿਲਕੁਲ ਓਕੇ ਹੈ। ਇਸ ਦਾ ਕੰਮ ਤਾਂ ਪਿਛਲੇ ਸਾਲ ਸੀਜ਼ਨ ਝੋਨੇ ਵੇਲੇ ਕਰਾਇਆ ਸੀਗਾ ਆਪਾਂ। ਡੱਬਾ ਬਿਲਕੁਲ ਓਕੇ ਹੈ, ਪਾਣੀ ਇਹ ਕਿਤੋਂ ਨਹੀਂ ਲੀਕ ਹੈ। ਪੈਟਰੋਲ ਵਾਲੀ ਟੈਂਕੀ ਵੀ ਬਿਲਕੁਲ ਓਕੇ ਹੈ। ਜਿਹੜੇ ਸੱਜਣ ਮਿੱਤਰਾਂ ਦਾ ਇੰਜਣ ਸਟਾਰਟ ਨਹੀਂ ਹੁੰਦਾ ਉਸ ਬਾਰੇ ਵੀ ਆਪਾਂ ਦੱਸ ਦਈਏ। ਕਈ ਵਾਰੀ ਇਸ ਦੀ ਤਾਰ ਹੈ ਜਿਹੜੀ ਸੁੱਚ ਹੈ ਇਸ ਤਰ੍ਹਾਂ ਜੇ ਲੱਗੀ ਹੈ ਤੁਹਾਡੇ, ਤਾਂ ਉਹ ਵਿੱਚੋਂ ਕਈ ਵਾਰੀ ਲੱਗੀ ਲਗਾਈ ਰਹਿ ਜਾਂਦੀ ਹੈ। ਇਸ ਤਰ੍ਹਾਂ ਬੰਦ ਕਰਨ ਤੇ ਓਕੇ, ਆਫ ਔਨ ਆਫ ਹੈ ਇਹ। ਅਤੇ ਦੂਜੀ ਮੇਨ ਗੱਲ, ਤੁਸੀਂ ਜਦੋਂ ਲਾ ਲਓ ਵੀ ਸੀਜ਼ਨ ਦਾ ਕੰਮ ਕਰਕੇ ਹਟ ਕੇ ਉਹ ਤੋਂ ਬਾਅਦ ਪੈਟਰੋਲ ਕੱਢ ਕੇ ਬਿਲਕੁਲ ਸਾਫ਼ ਕਰਕੇ ਇਸ ਨੂੰ ਕਾਰਬੋਰੇਟਰ ਨੂੰ ਖਾਲੀ ਕਰਕੇ ਰੱਖ ਦਿਆ ਕਰੋ। ਇਹਦੇ ਵਿੱਚ ਦੀ ਹਵਾ ਕ੍ਰੋਸ ਹੁੰਦੀ ਰਹਿੰਦੀ ਹੈ, ਨਹੀਂ ਤਾਂ ਇਸਦੇ ਵਿੱਚ ਕਾਰਬਨ ਜੰਮ ਜਾਂਦੀ ਹੈ, ਖਰਾਬ ਹੋ ਜਾਂਦਾ ਹੈ, ਜਰ ਵਗੈਰਾ ਫੜ ਜਾਂਦਾ ਹੈ। ਉਸ ਤੋਂ ਬਾਅਦ ਸਿੱਧਾ ਕਾਰਬੋਰੇਟਰ ਬਦਲਿਆ ਹੀ ਜਾਂਦਾ, ਇਸਦੀ ਕੋਈ ਰਿਪੇਅਰ ਨਹੀਂ ਕਰਦੇ।
ਦੂਜੀ ਗੱਲ, ਜੇਕਰ ਥੋੜ੍ਹੀ ਬਹੁਤੀ ਸਟਾਰਟਿੰਗ 'ਚ ਪ੍ਰੋਬਲਮ ਆਉਂਦੀ ਹੈ ਤਾਂ ਇਹ ਜਿਹੜਾ ਨਟ ਹੈ, ਤੁਸੀਂ ਇਹ ਦੇਖ ਸਕਦੇ ਹੋ, ਇਸ ਨੂੰ ਵਧਾ ਘਟਾ ਕੇ ਦੇਖ ਸਕਦੇ ਹੋ, ਕਰ ਸਕਦੇ ਹੋ। ਤੇਲ ਇਸ ਤੋਂ ਵੱਧਦਾ ਘਟਦਾ, ਇਸ ਸਾਈਡ ਕਰੋਗੇ ਤਾਂ ਘਟੂਗਾ, ਇਸ ਸਾਈਡ ਕਰੋਗੇ ਵਧੂਗਾ ਤੇਲ। ਕਰਨਾ ਉਹਦੀ ਹੈ ਜਦੋਂ ਇੰਜਣ ਸਟਾਰਟ ਹੋ ਗਿਆ, ਸਟਾਰਟ ਕਰ ਲਿਆ, ਉਦੋਂ ਬਾਅਦ ਪੂਰੀ ਸਪੀਡ ਕਰਕੇ ਇੰਜਣ ਦੀ, ਜਿੱਥੇ ਵਾਈਬ੍ਰੇਸ਼ਨ ਹੋਣ ਲੱਗ ਗਈ ਇੰਜਣ ਦੀ, ਉਸ ਤੋਂ ਥੋੜ੍ਹਾ ਜਿਹਾ ਵਧਾ ਕੇ ਰੋਕ ਦਿਓ ਉਸ 'ਤੇ, ਉੱਥੇ ਬਿਲਕੁਲ ਤੇਲ ਸਹੀ ਖਾਊਗਾ ਇੰਜਣ। ਅਤੇ ਤੁਸੀਂ ਇਹ ਦੱਸਿਓ ਵੀ ਤੁਹਾਡੇ ਕੀ ਰੇਟ ਚੱਲਦਾ ਇੱਕ ਢੋਲੀ ਦਾ ਸਪਰੇਅ ਦਾ? ਸਾਡੇ 50 ਰੁਪਈਏ ਢੋਲੀ। ਅਤੇ ਜੇਕਰ ਫੇਸਬੁੱਕ 'ਤੇ ਵੀਡੀਓ ਦੇਖ ਰਹੇ ਹੋ ਤਾਂ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰੋ ਅਤੇ ਜੇਕਰ YouTube 'ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਅਤੇ ਹੋਰ ਟੈਕਨੀਕਲ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਵੀਡੀਓ ਦੇਖਣ ਲਈ ਅਤੇ ਤੁਹਾਨੂੰ ਸਟਾਰਟ ਕਰਕੇ ਦਿਖਾਵਾਂਗੇ ਜਦੋਂ ਪਾਣੀ ਪਾਇਆ ਇਸ ਦੇ ਵਿੱਚ। ਘੱਟੋ ਘੱਟ 15-20 ਫੁੱਟ ਤੱਕ ਜਾ ਰਿਹਾ ਹੈਗਾ ਧੂੰਆਂ, ਦੇਖ ਸਕਦੇ ਤੁਸੀਂ। ਇਹ ਉਹੀ ਇੰਜਣ ਆ ਜਿਹੜਾ ਆਪਾਂ ਨਵਾਂ ਰਖਾਇਆ ਤੁਹਾਨੂੰ ਦੱਸ ਦਈਏ। ਫੁਆਰਾ ਚੈੱਕ ਕਰੋ ਜੀ। ਘੱਟੋ ਘੱਟ 20 ਫੁੱਟ ਮਾਮੂਲੀ ਗੱਲ। ਆਹ ਦੇਖ ਲਓ ਬਾਈ ਜੀ, ਪ੍ਰੈਸ਼ਰ ਤੇ ਧੂੰਆਂ ਦੇਖੋ ਕਿੰਨਾ ਬਣਦਾ ਹੈਗਾ।